ਪੰਜਾਬ ਦੇ ਵਿੱਚ ਜਾ ਰਹੀ ਹਾਂ, ਪਤਾ ਨਹੀਂ ਕਿੱਦਾਂ ਦੇ ਸਹੁਰੇ ਹੋਣਗੇ ਜਾਂ ਮੇਰੇ ਜੋ ਸੁਪਨੇ ਹੈ ਉਹ ਸ਼ਾਇਦ। ਮੈਂ ਜਦ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਉੱਥੋਂ ਦਾ ਤਾਂ ਮਾਹੌਲ ਹੀ ਬਿਲਕੁਲ ਅਲੱਗ ਸੀ। ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੱਤਾ ਗਿਆ, ਕਿਸੇ ਸ਼ੇਖ ਨੂੰ ਵੇਚ ਦਿੱਤਾ ਗਿਆ, ਜੋ ਕਿ ਇੱਕ ਮਾਂ ਬੱਚੇ ਦਾ ਢਿੱਡ ਪਾਲਣ ਲਈ ਉਹ ਆਪਣਾ ਜਿਸਮ ਵੀ ਵੇਚਦੀ ਹੈ। ਉਸ ਉਸ ਬੱਚੇ ਨੇ ਉਸ ਆਪਣਾ ਜਿਸਮ ਵੀ ਵੇਚਣਾ ਸ਼ੁਰੂ ਕਰ ਦਿੱਤਾ। ਅਸੀਂ ਇਹਦੇ ਨਾਲ ਬਹੁਤ ਕੁਝ ਕਰ ਸਕਦੇ ਹਾਂ, ਅਗਰ ਇਹਨੇ ਕੋਈ ਕੰਮ ਲੈਣਾ ਹੈ ਇਹ ਸਾਡੇ ਕੋਲੇ ਆਵੇ। ਮੈਨੂੰ ਕਾਲ ਕੀਤੀ ਗਈ ਕਿ ਵੀ ਆਪ ਆ ਕੇ ਹਮੇਂ ਯਹਾਂ ਮਿਲੇ, ਆਪ ਆ ਕੇ ਹਮਾਰੇ ਸਾਥ ਇਹ ਕਰੇ। ਤੇ ਉਸ ਵਕਤ ਅੱਜ ਇਸ ਜਗ੍ਹਾ ਤੇ ਖੜੇ ਹੋਣ ਲਈ ਜ਼ਿੰਦਗੀ ਇੰਨੀ ਆਸਾਨ ਵੀ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਜੀ, Doctor Jaswinder Kaur Sohal, human right activist Punjab, and I'm also social worker, ਔਰ ਮੇਰੇ ਬਹੁਤ ਸਾਰੇ ਐਨ ਜੀ ਓਜ਼ ਨੇ ਜਿਨ੍ਹਾਂ ਨੂੰ ਮੈਂ ਰਨ ਕਰ ਰਹੀ ਹਾਂ। ਪਰ ਮੈਨੂੰ ਲੱਗਦਾ ਹੈ ਕਿ ਅੱਜ ਇਸ ਜਗ੍ਹਾ ਤੇ ਖੜੇ ਹੋਣ ਲਈ ਜ਼ਿੰਦਗੀ ਇੰਨੀ ਆਸਾਨ ਵੀ ਨਹੀਂ ਹੁੰਦੀ। ਮੇਰਾ ਬਰਥ ਜੋ ਹੈ ਜੰਮੂ ਔਰ ਕਸ਼ਮੀਰ ਦਾ ਹੈ। ਮੇਰੇ ਫਾਦਰ ਜੋ ਸੀ ਉਹ ਆਰਮੀ ਬੈਕਗ੍ਰਾਉਂਡ ਤੋਂ ਸੀ ਔਰ ਰਿਟਾਇਰਡ ਕਰਨਲ ਨੇ। ਸੋ ਜੋ ਮੇਰੀ ਪਰਵਰਿਸ਼ ਸੀ ਉਹ ਬੜੀ ਹੀ ਕੂਲ ਮਾਹੌਲ ਵਿੱਚ ਹੋਈ ਕਿ ਮੇਰੇ ਫਾਦਰ ਨੇ ਕਦੀ ਫਰਕ ਨਹੀਂ ਸਮਝਿਆ ਸੀ ਕਿ ਬੇਟੀ ਔਰ ਬੇਟੇ ਦੇ ਵਿੱਚ। ਸਾਡੀ ਪਰਵਰਿਸ਼ ਉੱਦਾਂ ਹੁੰਦੀ ਰਹੀ, ਗਰੋਨ ਅਪ ਹੋਏ, ਪੂਰਾ ਇੰਡੀਆ ਦੇਖਿਆ, ਪੂਰੇ ਇੰਡੀਆ 'ਚ ਗਈ ਮੈਂ। Then ਜਿਵੇਂ ਜਿਵੇਂ ਵੱਡੇ ਹੋਈਦਾ ਹੈ, ਸਾਡੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈ ਕਿ ਅੱਗੇ ਜਾ ਕੇ ਸਾਨੂੰ ਕਿੱਦਾਂ ਦਾ ਮਾਹੌਲ ਮਿਲਣ ਵਾਲਾ ਹੈ, ਇਨ-ਲਾਜ਼ ਕਿੱਦਾਂ ਦੇ ਹੋਣਗੇ। ਸੋ ਉਹ ਲਾਈਫ ਤਾਂ ਮੇਰੀ ਬੜੀ ਹੀ ਕੂਲ ਗਈ। ਲੇਕਿਨ ਜਦ ਮੈਨੂੰ ਇੱਕ ਏਜ ਆਉਂਦੀ ਹੈ ਲੜਕੀ ਦੀ ਜ਼ਿੰਦਗੀ ਦੇ ਵਿੱਚ, ਜਦੋਂ ਉਹਦੀ ਸ਼ਾਦੀ ਬਾਰੇ ਸੋਚਿਆ ਜਾਂਦਾ, ਵਿਆਹ ਬਾਰੇ ਗੱਲ ਕੀਤੀ ਜਾਂਦੀ ਹੈ, ਉਦੋਂ ਮੇਰੇ ਵੀ ਮਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੀ ਕਿ ਮੈਂ ਜਿੱਦਾਂ ਦੇ ਮਾਹੌਲ ਦੇ ਵਿੱਚ ਪਲੀ ਹਾਂ ਕਿ ਪਤਾ ਨਹੀਂ ਅੱਗੇ ਮੈਨੂੰ ਇਨ-ਲਾਜ਼ ਕਿੱਦਾਂ ਦੇ ਮਿਲਣਗੇ, ਕਿੱਦਾਂ ਦੇ ਉਹ ਲੋਕ ਹੋਣਗੇ। ਉਸ ਤੋਂ ਬਾਅਦ ਮੇਰੇ ਪੇਰੈਂਟਸ ਨੇ ਦੇਖਿਆ, ਵਿਆਹ ਦੇ ਲਈ ਗੱਲ ਹੋਈ, ਮੇਰਾ ਵਿਆਹ ਕਰ ਦਿੱਤਾ ਗਿਆ। ਪਰ ਉਸ ਟਾਈਮ ਮੇਰੀ ਸੋਚ, ਮੇਰੇ ਮਨ ਦੇ ਅੰਦਰ ਡਰ ਇਹੀ ਸੀ ਕਿ ਪਤਾ ਨਹੀਂ ਪੰਜਾਬ ਦੇ ਵਿੱਚ ਜਾ ਰਹੀ ਹਾਂ, ਪਤਾ ਨਹੀਂ ਕਿੱਦਾਂ ਦੇ ਸਹੁਰੇ ਹੋਣਗੇ, ਜਾਂ ਮੇਰੇ ਜੋ ਸੁਪਨੇ ਹੈ ਉਹ ਸ਼ਾਇਦ ਪੂਰੇ ਹੋ ਪਾਉਣ ਜਾਂ ਨਾ ਹੋ ਪਾਉਣ। ਬਟ ਲੇਕਿਨ ਮੈਂ ਜਦ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਉੱਥੋਂ ਦਾ ਤਾਂ ਮਾਹੌਲ ਹੀ ਬਿਲਕੁਲ ਅਲੱਗ ਸੀ। ਮੇਰੀ ਮੈਰਿਜ ਹੋਈ, ਮੇਰੇ ਜੋ ਇਨ-ਲਾਜ਼ ਸੀ ਉਹ ਲੋਕ ਐਜੂਕੇਸ਼ਨ ਫੈਮਿਲੀ ਤੋਂ ਸੀ ਸਾਰੇ। ਮੇਰੇ ਇਨ-ਲਾਜ਼ ਦੇ ਵਿੱਚ ਮੇਰੇ ਹਸਬੈਂਡ ਜੋ ਸੀ ਪ੍ਰਿੰਸੀਪਲ ਹੈ, ਮੇਰੇ ਜੋ ਮਦਰ ਇਨ ਲਾ ਸੀ ਉਹ ਵੀ ਐਜੂਕੇਸ਼ਨ ਡਿਪਾਰਟਮੈਂਟ 'ਚ ਸੀ, ਔਰ ਮੇਰੀ ਜੋ ਸਿਸਟਰ ਇਨ ਲਾਜ਼, ਮਤਲਬ ਮੇਰੀ ਟੋਟਲ ਜੋ ਇਨ-ਲਾਜ਼ ਫੈਮਿਲੀ ਸੀ ਐਜੂਕੇਸ਼ਨ ਡਿਪਾਰਟਮੈਂਟ 'ਚ ਸੀ। ਪਹਿਲੇ ਤਾਂ ਮੈਂ ਆਪਣੇ ਪੇਰੈਂਟਸ ਨੂੰ ਕਿਹਾ ਕਿ ਮੈਂ ਜੀ ਪੰਜਾਬ ਦੇ ਵਿੱਚ ਵਿਆਹ ਨਹੀਂ ਕਰਵਾਉਣਾ, ਕਿਉਂਕਿ ਉੱਥੋਂ ਦਾ ਮਾਹੌਲ ਜੋ ਹੈ ਮੈਨੂੰ ਲੱਗਦਾ ਸੀ ਕਿ ਬਹੁਤ ਸ਼ਾਇਦ ਜੋ ਸੁਣਦੇ ਸੀ ਅਸੀਂ ਵੀ ਬਚਪਨ ਤੋਂ ਕਿ ਇੱਥੇ ਲੋਕ ਬੜੇ ਮਤਲਬ ਛੋਟਾ ਇੱਕ ਦਾਇਰਾ ਹੁੰਦਾ, ਉਸ ਹਿਸਾਬ ਨਾਲ ਸੋਚ ਹੁੰਦੀ ਹੈ। ਪਰ ਮੇਰਾ ਇਹ ਵੀ ਵਹਿਮ ਗਲਤ ਰਿਹਾ। ਜਦ ਮੈਂ ਵਿਆਹ ਕੇ ਪੰਜਾਬ ਆਈ ਔਰ ਮੇਰੇ ਇਨ-ਲਾਜ਼ ਦੇ ਘਰ ਦਾ ਮਾਹੌਲ ਬਹੁਤ ਅੱਛਾ ਸੀ, ਔਰ ਮੇਰੇ ਖਿਆਲ ਨਾਲ ਕਿ ਜੋ ਮੈਂ ਆਪਣੀ ਸ਼ਾਇਦ ਮਾਂ ਕੋਲੋਂ ਨਹੀਂ ਸਿੱਖਿਆ ਹੋਣਾ, ਉਹ ਮੈਂ ਆਪਣੇ ਮਦਰ ਇਨ ਲਾ ਕੋਲੋਂ ਸਿੱਖਿਆ, ਮੇਰੇ ਸੱਸ ਨੇ ਮੈਨੂੰ ਸਿਖਾਇਆ।
ਮੈਨੂੰ ਕੁਕਿੰਗ ਨਹੀਂ ਆਉਂਦੀ ਸੀ। ਮੈਂ ਮੇਰੇ ਪੇਰੈਂਟਸ ਇਸ ਚੀਜ਼ ਨੂੰ ਲੈ ਕੇ ਵਰੀ ਸੀ ਕਿ ਪਤਾ ਨਹੀਂ ਅਗਲੇ ਘਰ ਜਾਵੇਗੀ, ਇਹ ਰੋਟੀ ਨਹੀਂ ਬਣਾ ਸਕੇਗੀ, ਕੱਲ੍ਹ ਨੂੰ ਕੋਈ ਇਹਦੇ ਨਾਲ ਗਲਤ ਨਾ ਹੋਵੇ, ਮਿਸਬਿਹੇਵ ਨਾ ਹੋਵੇ। ਬਟ ਨੋ, ਮੈਂ ਇੱਦਾਂ ਦਾ ਨਹੀਂ ਫੇਸ ਕੀਤਾ। ਮੇਰੇ ਮਦਰ ਇਨ ਲਾ ਨੇ ਮੈਨੂੰ ਬੇਟੀ ਬਣਾ ਕੇ ਮੈਨੂੰ ਸਾਰਾ ਖਾਣਾ ਵੀ ਸਿਖਾਇਆ। ਔਰ ਫਿਰ ਸਭ ਤੋਂ ਵੱਡੀ ਗੱਲ, ਮੇਰੇ ਮਦਰ ਇਨ ਲਾ ਨੇ ਮੈਨੂੰ ਇੱਕੋ ਗੱਲ ਬਿਠਾ ਕੇ ਕਹੀ ਕਿ ਬੇਟਾ, ਮੈਂ ਚਾਹੁੰਦੀ ਹਾਂ ਕਿ ਤੂੰ ਹੋਰ ਪੜ੍ਹੇ, ਤੂੰ ਹੋਰ ਅੱਗੇ ਜਾਵੇਂ। ਤੋ ਮੈਨੂੰ ਉਹ ਚੀਜ਼ ਤਾਂ ਫਸਟ ਡੇ ਹੀ ਇੰਨੀ ਮੇਰੇ ਦਿਮਾਗ 'ਚੋਂ ਘਰ ਕਰ ਗਈ, ਮੈਨੂੰ ਲੱਗਾ ਕਿ ਸ਼ਾਇਦ ਸੱਸ ਨਹੀਂ ਹੈ, ਮੇਰੀ ਮਾਂ ਆ ਜੋ ਮੇਰੇ ਸੁਪਨੇ ਪੂਰੇ ਕਰਨਾ ਚਾਹੁੰਦੇ ਨੇ। ਫਿਰ ਮੇਰੇ ਸਾਸੂ ਮਾਂ ਨੇ ਮੈਨੂੰ ਯੂਨੀਵਰਸਿਟੀ ਜੁਆਇਨ ਕਰਵਾਇਆ। ਉੱਥੇ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਗਈ। Then ਮੈਂ ਸਭ ਤੋਂ ਪਹਿਲੇ ਉੱਥੇ ਜਾ ਕੇ ਹਿੰਦੀ ਦਾ ਐਡੀਸ਼ਨਲ ਇੱਕ ਪ੍ਰਭਾਕਰ ਕੋਰਸ ਹੁੰਦਾ ਲੈਂਗੁਏਜ ਦਾ, ਮੇਰੇ ਸਾਸੂ ਮਾਂ ਨੇ ਮੈਨੂੰ ਉਹ ਕਰਵਾਇਆ, ਕਿਉਂਕਿ ਮੈਨੂੰ ਪੰਜਾਬੀ ਲਿਖਣੀ ਪੜ੍ਹਨੀ ਨਹੀਂ ਸੀ ਆਉਂਦੀ। ਉਹ ਵੀ ਮੇਰੇ ਸਾਸੂ ਮਾਂ ਨੇ ਮੈਨੂੰ ਲਿਖਣੀ ਪੜ੍ਹਨੀ ਵੀ ਪੰਜਾਬੀ ਸਿਖਾਈ, ਕਿਉਂਕਿ ਮੇਰੀ ਬਾਹਰ ਰਹਿਣ ਕਰਕੇ ਪੰਜਾਬੀ ਮੇਰੀ ਲੈਂਗੁਏਜ ਨਹੀਂ ਸੀ। ਮੈਨੂੰ ਲਿਖਣਾ ਪੜ੍ਹਨਾ ਸਭ ਕੁਝ ਮੇਰੇ ਉਹਨਾਂ ਨੇ, ਮਦਰ ਇਨ ਲਾ ਨੇ ਸਿਖਾਇਆ। Then ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪੀ ਐਚ ਡੀ ਵੀ ਕਰਨਾ ਚਾਹੁੰਦੀ ਹਾਂ। ਫਿਰ ਮੇਰੇ ਮਦਰ ਇਨ ਲਾ ਨੇ ਮੇਰਾ ਉਹ ਵੀ ਸੁਪਨਾ ਪੂਰਾ ਕਰਵਾਇਆ, ਮੈਨੂੰ ਪੀ ਐਚ ਡੀ ਵੀ ਕਰਵਾਈ। ਫਿਰ ਮੈਨੂੰ ਹਰ ਤਰੀਕੇ ਨਾਲ, ਹਰ ਪੱਖ ਨਾਲ ਸਪੋਰਟ ਕੀਤਾ ਉਹਨਾਂ ਨੇ। ਈਵਨ ਮੇਰੇ ਹੱਥਾਂ ਦੇ ਵਿੱਚ ਚੂੜਾ ਸੀ, ਉਹ ਮੈਨੂੰ ਖੁਦ ਯੂਨੀਵਰਸਿਟੀ ਛੱਡਣ ਜਾਂਦੇ ਰਹੇ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕਾਫੀ ਸਾਰੇ ਡਿਪਲੋਮਾਸ ਕੀਤੇ, ਉੱਥੇ ਸਟੱਡੀ ਕੀਤੀ। ਜੋ ਮੇਰੀ ਫਰਦਰ ਐਜੂਕੇਸ਼ਨ ਸੀ, ਉਹ ਮੇਰੇ ਮਦਰ ਇਨ ਲਾ ਨੇ ਮੈਨੂੰ ਪੂਰੀ ਕਰਵਾਈ। ਲੇਕਿਨ ਜਦ ਮੈਂ, ਮੇਰਾ ਇੱਕ ਸ਼ੁਰੂ ਤੋਂ ਜਨੂੰਨ ਸੀ ਕਿ ਮੈਂ ਸਮਾਜ ਦੀ ਸੇਵਾ ਕਰਾਂ, ਲੋਕਾਂ ਦੀ ਸੇਵਾ ਕਰਾਂ, ਕਿਉਂਕਿ ਮੈਂ ਦੇਖਦੀ ਰਹੀ ਕਿ ਬਹੁਤ ਜ਼ਰੂਰਤ ਹੈ, ਐਸੇ ਲੋਕ ਨੇ ਸਾਡੇ ਸਮਾਜ ਦੇ ਵਿੱਚ ਜਿਨ੍ਹਾਂ ਦੇ ਲਈ ਕੰਮ ਕਰਨਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਮੁੱਦੇ ਸੀ, ਐਨ ਜੀ ਓਜ਼ ਬਣਾਏ। ਮੈਂ ਆਪਣੀ ਐਨ ਜੀ ਓ ਦੀ ਸ਼ੁਰੂਆਤ ਕੀਤੀ, ਆਪਕੇ ਸਾਥ ਦਾ ਹੈਲਪਿੰਗ ਹੈਂਡ ਐਨ ਜੀ ਓ ਤੋਂ ਮੈਂ ਸ਼ੁਰੂਆਤ ਕੀਤੀ, ਜਿਸ ਦੇ ਵਿੱਚ ਮੈਂ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਸ਼ੁਰੂ ਕੀਤਾ। ਉਸ ਦੇ ਨਾਲ ਆਪਣੀ ਇੱਕ ਟੀਮ ਬਣਾਈ, ਪੂਰੀ ਆਲ ਓਵਰ ਪੰਜਾਬ ਦੇ ਵਿੱਚ ਅਸੀਂ ਉਸ ਟੀਮ ਨੂੰ ਖੜਾ ਕੀਤਾ, ਜਿਸ ਦੇ ਵਿੱਚ ਅਸੀਂ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਕੀਤਾ ਔਰ ਫਿਰ human rights ਤੇ ਕੰਮ ਕੀਤਾ। ਬਹੁਤ ਸਾਰੇ ਐਸੇ ਮੁੱਦੇ ਸੀ ਜਿਨ੍ਹਾਂ ਤੇ ਮੈਂ ਕੰਮ ਕੀਤਾ ਹੈ, ਜਿਵੇਂ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਪਰ ਮੈਂ ਬੰਦੀ ਸਿੰਘਾਂ ਦਾ ਜੋ ਮਸਲਾ ਹੈ ਉਸ ਨੂੰ ਕਦੀ ਵੀ ਕਿਸੇ ਇੱਕ ਧਰਮ ਨਾਲ ਰਿਲੇਟ ਕਰਕੇ ਨਹੀਂ ਦੇਖਿਆ। ਮੈਨੂੰ ਲੱਗਦਾ ਹੈ ਕਿ ਜੋ ਸਾਡੇ ਦੇਸ਼ ਦਾ ਸੰਵਿਧਾਨ ਹੈ, ਉਸ ਦੇ ਅਕੋਰਡਿੰਗ ਚਾਹੇ ਕੋਈ ਵੀ ਹੋਵੇ, ਵਟਐਵਰ, ਕੋਈ ਹਿੰਦੂ ਹੈ, ਕੋਈ ਮੁਸਲਿਮ ਹੈ, human rights ਤਾਂ ਸਾਰਿਆਂ ਲਈ ਹੈ, ਕੋਈ ਵੀ ਧਰਮ ਹੈ, ਤੇ ਮੈਂ ਹਰ ਇੱਕ ਦੇ ਲਈ ਆਵਾਜ਼ ਚੱਕੀ ਹੈ। ਔਰ ਬਹੁਤ ਸਾਰੇ ਇੱਦਾਂ ਦੇ ਮਸਲੇ ਹੋਏ, ਜਿਵੇਂ ਪਿੱਛੇ ਦਾ ਇੱਕ ਇਨਸੀਡੈਂਟ ਸੀ ਦੁਬਈ ਦੇ ਵਿੱਚ, ਦੋ ਬੱਚੀਆਂ ਸੀ ਜਿਨ੍ਹਾਂ ਨੂੰ ਇੱਥੋਂ ਇਹ ਕਹਿ ਕੇ ਲੈ ਕੇ ਜਾਇਆ ਗਿਆ ਕਿ ਤੁਹਾਨੂੰ ਉੱਥੇ ਕੰਮ ਦਵਾਇਆ ਜਾਏਗਾ। ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੱਤਾ ਗਿਆ, ਕਿਸੇ ਸ਼ੇਖ ਨੂੰ ਵੇਚ ਦਿੱਤਾ ਗਿਆ, ਜੋ ਕਿ ਸਾਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉਹ ਲੜਕੀਆਂ ਸੀ। ਮੈਨੂੰ ਜਦੋਂ ਉਹਨਾਂ ਦੇ ਪੇਰੈਂਟਸ ਆਏ, ਉਹਨਾਂ ਨੇ ਮੇਰੇ ਨਾਲ ਅਪਰੋਚ ਕੀਤੀ ਕਿ ਬਈ ਇੱਦਾਂ ਸਾਡੇ ਬੱਚਿਆਂ ਨੂੰ ਅੱਗੇ ਇਹ ਮੁਸ਼ਕਿਲ ਆ ਗਈ ਹੈ, ਸਾਡੀਆਂ ਬੇਟੀਆਂ ਦਾ ਪਤਾ ਨਹੀਂ ਲੱਗ ਰਿਹਾ, ਉਹਨਾਂ ਦਾ ਪਾਸਪੋਰਟ ਨਹੀਂ ਵਾਪਿਸ ਕੀਤਾ ਜਾ ਰਿਹਾ, ਪਾਸਪੋਰਟ ਮੰਗਦੇ ਨੇ ਤੇ ਉਹਨਾਂ ਨੂੰ ਕੁੱਟਮਾਰ ਕਰ ਰਹੇ ਨੇ ਜ਼ਬਰਦਸਤੀ, ਮਤਲਬ ਬਹੁਤ ਕੁਝ ਉਹਨਾਂ ਬੱਚਿਆਂ ਨੂੰ ਉੱਥੇ ਫੇਸ ਕਰਨਾ ਪੈ ਰਿਹਾ।
ਸੋ ਫਿਰ ਉਸ ਤੋਂ ਬਾਅਦ ਮੈਂ ਆਪਣੀ ਟੀਮ ਦੇ ਨਾਲ ਮਿਲ ਕੇ ਸਭ ਤੋਂ ਪਹਿਲੇ minority commission ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਨੂੰ ਮਿਲੀ। ਫਿਰ ਉਹਨਾਂ ਨੂੰ ਮਿਲ ਕੇ ਮੈਂ ਆਪਣੀ ਇਹ ਸਾਰੀ ਪ੍ਰੋਬਲਮ ਦੱਸੀ। ਫਿਰ ਉਹਨਾਂ ਨੇ ਮੈਨੂੰ ਜੋ ਸਾਡੇ ਵਿਦੇਸ਼ ਮੰਤਰਾਲੇ ਨੇ ਉਹਨਾਂ ਨਾਲ ਮਿਲਾਇਆ। ਉਹਨਾਂ ਨੇ ਦੱਸਿਆ ਕਿ ਅਗਰ ਇਹ ਬੱਚੀ ਹੈ, ਕੰਮ ਕਰ ਰਹੀ ਹੈ ਤੇ ਇਹਨਾਂ ਦਾ ਸਾਥ ਦੇਣਾ ਹੈ, ਤਾਂ ਮੈਨੂੰ ਬਹੁਤ ਸਪੋਰਟ ਮਿਲੀ ਉਹਨਾਂ ਵੱਲੋਂ ਔਰ ਅਸੀਂ ਉਹਨਾਂ ਬੇਟੀਆਂ ਨੂੰ ਉੱਥੋਂ ਦੁਬਈ ਤੋਂ ਅਸੀਂ ਅੰਮ੍ਰਿਤਸਰ ਸਾਹਿਬ ਲਿਆਂਦਾ। ਇਵੇਂ ਦਾ ਹੀ ਇੱਕ ਇੰਸੀਡੈਂਟ ਸੀ, ਇੱਕ ਬਹੁਤ ਹੀ ਅੱਛੇ ਪਰਿਵਾਰ ਤੋਂ ਇੱਕ ਲੜਕੀ ਜੋ ਕਿ ਘਰ ਦੇ ਕੁਝ ਮਾਹੌਲ ਇੱਦਾਂ ਦੇ ਸੀ, ਜੇ ਅਸੀਂ ਡਰੱਗਸ ਦੀ ਗੱਲ ਕਰ ਲਈਏ, ਉਹਦੇ ਹਸਬੈਂਡ ਡਰੱਗਸ ਲੈਣ ਲੱਗ ਗਏ। ਲੜਕੀ ਦੇ ਘਰ ਦੇ ਹਾਲਾਤ ਇੱਦਾਂ ਦੇ ਬਣ ਗਏ ਕਿ ਉਸਨੂੰ ਗਲਤ ਰਸਤੇ ਜਾ ਕੇ ਤੇ ਆਪਣੇ ਘਰ ਦਾ ਜਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਪਿਆ। ਜਦ ਇਹ ਗੱਲ ਮੇਰੇ ਤੀਕਰ ਪਹੁੰਚੀ ਕਿ ਉਹ ਜੋ ਬੱਚੀ ਹੈ ਬੜੇ ਅੱਛੇ ਪਰਿਵਾਰ ਦੀ ਹੈ ਤੇ ਉਹਨੂੰ ਇਸ ਤਰੀਕੇ ਨਾਲ ਸਪੋਇਲ ਹੋ ਰਹੀ ਹੈ ਜਗ੍ਹਾ ਜਗ੍ਹਾ ਜਾ ਕੇ, ਕਿਉਂਕਿ ਦੇਖੋ ਬੱਚਾ ਪਾਲਣ ਲਈ ਜਾਂ ਕੁਛ ਜਦ ਉਹਦੇ ਕੋਲ ਕੋਈ ਐਜੂਕੇਸ਼ਨ ਨਹੀਂ, ਉਹਦੇ ਕੋਲ ਕੋਈ ਸੋਰਸ ਨਹੀਂ ਇਨਕਮ ਦਾ, ਤੇ ਇੱਕ ਮਾਂ ਬੱਚੇ ਦਾ ਢਿੱਡ ਪਾਲਣ ਲਈ ਉਹ ਆਪਣਾ ਜਿਸਮ ਵੀ ਵੇਚਦੀ ਹੈ। ਉਸ ਉਸ ਬੱਚੇ ਨੇ ਉਸ ਆਪਣਾ ਜਿਸਮ ਵੀ ਵੇਚਣਾ ਸ਼ੁਰੂ ਕਰ ਦਿੱਤਾ ਕਿਉਂਕਿ ਆਪਣਾ ਬੱਚਾ ਪਾਲਣਾ ਸੀ। ਮੈਂ ਉਸ ਲੜਕੀ ਨੂੰ ਉਸ ਚੰਗਲ ਚੋਂ ਕਿਵੇਂ ਕੱਢਿਆ? ਮੈਂ ਉਹਨੂੰ ਮਿਲੀ ਜਾ ਕੇ, ਮੈਂ ਉਸ ਬੱਚੇ ਦੀ ਕਾਉਂਸਲਿੰਗ ਕੀਤੀ ਉਸ ਲੜਕੀ ਦੀ ਕਿ ਵੀ ਸਿਰਫ ਇਹੀ ਜਰੀਆ ਨਹੀਂ ਹੈ ਕਿ ਤੁਸੀਂ ਇੱਦਾਂ ਆਪਣੇ ਬੱਚੇ ਦਾ ਪੇਟ ਪਾਲਣਾ ਹੈ, ਅਸੀਂ ਹੋਰ ਕੁਝ ਕਰਾਂਗੇ। ਮੈਂ ਉਸ ਨੂੰ ਉਸ ਚੰਗੁਲ ਤੋਂ ਬਾਹਰ ਕੱਢ ਕੇ ਐਨ ਜੀ ਓ ਦੇ ਵਿੱਚ ਐਨ ਜੀ ਓ ਜੁਆਇਨ ਕਰਵਾਇਆ। ਮੇਰੇ ਐਨ ਜੀ ਓ ਦੇ ਵਿੱਚ ਉਹ ਅੱਜ ਵੀ ਵਰਕ ਕਰ ਰਹੀ ਹੈ। ਅਸੀਂ ਉਹਨੂੰ ਕੰਮ ਦਿੱਤਾ, ਉਹਨੂੰ ਕੰਮ ਦਿੱਤਾ। ਮੈਂ ਕੁਝ ਲੜਕੀਆਂ ਦੇ ਲਈ ਐਸੇ ਸਿਲਾਈ ਸਕੂਲਸ, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸ਼ੁਰੂਆਤ ਕੀਤੀ ਹੋਈ ਹੈ ਤਾਂ ਕਿ ਖੁਦ ਅਰਨ ਕਰਨ, ਅਰਨ ਕਰਕੇ ਆਪਣੇ ਘਰ ਦੇ ਗੁਜ਼ਾਰੇ ਕਰਨ। ਸੋ ਉਸ ਲੜਕੀ ਨੂੰ ਉੱਥੋਂ ਵੀ ਕੱਢਿਆ, ਉੱਥੋਂ ਕੱਢ ਕੇ ਫਿਰ ਉਹਨੂੰ ਕੰਮ ਦਿੱਤਾ ਗਿਆ ਤੇ ਅੱਜ ਵਾਹਿਗੁਰੂ ਜੀ ਦੀ ਮਿਹਰ ਸਦਕਾ ਉਹ ਖੁਦ ਦਾ ਵੀ ਐਨ ਜੀ ਓ ਖੋਲ੍ਹ ਕੇ ਕੰਮ ਕਰ ਰਹੀ ਹੈ। ਇੱਦਾਂ ਦੇ ਹੋਰ ਬਹੁਤ ਸਾਰੇ ਇੰਸੀਡੈਂਟ ਸੀ, ਚਾਹੇ ਅਸੀਂ ਗੱਲ ਕਰ ਲਈਏ ਕਿ ਹਿਊਮਨ ਰਾਈਟ ਵਾਇਲੇਸ਼ਨ ਹੋਈ ਸੀ ਲਤੀਫਪੁਰੇ ਦੇ ਵਿੱਚ, ਜਲੰਧਰ ਦੇ ਵਿੱਚ ਬਹੁਤ ਸਾਰੇ ਘਰ ਜਿਹੜੇ ਉਜਾੜ ਦਿੱਤੇ ਗਏ ਸੀ, ਉਸ ਜਗ੍ਹਾ ਵੀ ਜੋ ਹੈ ਹਿਊਮਨ ਰਾਈਟ ਵਾਇਲੇਸ਼ਨ ਨੂੰ ਰੋਕਣ ਲਈ ਅਸੀਂ ਕੰਮ ਕੀਤਾ। ਔਰ ਦੂਸਰੀ ਗੱਲ ਇਹ ਕਿ ਦੇਖੋ, ਇੱਕ ਲੜਕੀ ਦੇ ਲਈ ਇੱਥੋਂ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੁੰਦਾ। ਜੇ ਅਸੀਂ ਅੱਜ ਗੱਲ ਕਰੀਏ, ਸਾਡਾ ਜਿਹੜਾ ਪੁਰਸ਼ ਪ੍ਰਧਾਨ ਸਮਾਜ ਹੈ, ਇਸ ਦੇ ਵਿੱਚ ਔਰਤ ਨੂੰ ਕਿਸੇ ਵੀ ਕਦਮ ਤੇ ਅਗਰ ਅੱਗੇ ਵਧਣਾ ਤੇ ਮੋਸਟ ਪ੍ਰੋਬਬਲੀ ਇਹੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਸਨੂੰ ਸਪੋਇਲ ਕੀਤਾ ਜਾਵੇ। ਮੋਸਟਲੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਇਹਦੇ ਨਾਲ ਬਹੁਤ ਕੁਝ ਕਰ ਸਕਦੇ ਹਾਂ, ਅਗਰ ਇਹਨੇ ਕੋਈ ਕੰਮ ਲੈਣਾ ਹੈ, ਇਹ ਸਾਡੇ ਕੋਲੇ ਆਵੇ, ਸਾਨੂੰ ਮਿਲੇ ਜਾਂ ਇੱਕ ਕੱਪ ਕਾਫੀ ਸ਼ੇਅਰ ਕਰੇ ਜਾਂ ਬਹੁਤ ਕੁਝ ਹੋਰ ਵੀ ਅੱਗੇ ਸੋਚ ਹੁੰਦੀ ਲੋਕਾਂ ਦੀ। ਲੇਕਿਨ ਇਸ ਚੀਜ਼ ਦੇ ਲਈ ਮੈਨੂੰ ਲੱਗਦਾ ਹੈ ਕਿ ਅਗਰ ਔਰਤ ਨੂੰ ਕਿਸੇ ਵੀ ਫੀਲਡ 'ਚ ਆਉਣਾ, ਕਿਉਂਕਿ ਜੋ ਮੇਰਾ ਮੰਨਣਾ ਹੈ ਕਿ ਔਰਤ ਕਿਸੇ ਵੀ ਪੱਖੋਂ ਘੱਟ ਨਹੀਂ ਹੈਗੀ। ਅਗਰ ਅੱਜ ਦੇਸ਼ ਦੇ ਰਾਸ਼ਟਰਪਤੀ ਇੱਕ ਔਰਤ ਹੋ ਸਕਦੀ ਹੈ, ਬੜੀ ਪ੍ਰਾਊਡ ਦੀ ਗੱਲ ਹੈ, ਬਟ ਜੇ ਅਗਰ ਔਰਤ ਨੇ ਇੱਥੋਂ ਤੱਕ ਪਹੁੰਚਣਾ, ਉਹਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੇ ਲੋਕੀ ਕ੍ਰਿਟੀਸਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਅੱਜ ਕੋਈ ਵੀ ਨਹੀਂ ਇਹ ਸੋਚਦਾ ਕਿ ਅਗਰ ਔਰਤ ਅੱਗੇ ਵਧ ਰਹੀ ਹੈ ਤਾਂ ਮਤਲਬ ਉਹ ਖੁਸ਼ੀ ਮਹਿਸੂਸ ਕੀਤੀ ਜਾਵੇ। ਖਾਸ ਕਰਕੇ ਜਿਹੜੇ ਮੇਲ ਜੋ ਮੈਂਟੈਲਿਟੀ ਹੁੰਦੀ, ਉਹਨਾਂ ਨੂੰ ਇਹ ਚੀਜ਼ ਜਿਹਨੂੰ ਅਸੀਂ ਕਹਿ ਸਕਦੇ ਹਾਂ ਹਜ਼ਮ ਨਹੀਂ ਹੁੰਦੀ ਕਿ ਔਰਤ ਕਿਉਂ ਅੱਗੇ ਜਾ ਰਹੀ ਹੈ, ਕਿਉਂਕਿ।
ਜੋ ਮੇਰੇ ਨਾਲ ਵੀ ਕਈ ਵਾਰੀ ਇੱਦਾਂ ਦੇ ਇੱਕ ਦੋ ਇੰਸੀਡੈਂਟ ਹੋਏ ਕਿ ਅਗਰ ਮੈਂ ਕੋਈ ਆਪਣਾ ਕੰਮ ਕਰਵਾਉਣਾ ਸੀ, ਮੈਨੂੰ ਕਾਲ ਕੀਤੀ ਗਈ ਕਿ ਵੀ ਆਪ ਆ ਕੇ ਹਮੇਂ ਯਹਾਂ ਮਿਲੇ, ਆਪ ਆ ਕੇ ਹਮਾਰੇ ਸਾਥ ਇਹ ਕਰੇ, ਤੇ ਉਸ ਵਕਤ ਮੈਨੂੰ ਪਤਾ ਸੀ ਕਿ ਮੈਂ ਆਪਣੀ ਆਪਣੇ ਆਪ 'ਤੇ ਕਿਵੇਂ ਇਸ ਚੀਜ਼ 'ਤੇ ਕਾਬੂ ਪਾਉਣਾ ਸੀ। ਮੈਂ ਸਾਰੀਆਂ ਸਿਚੁਏਸ਼ਨਸ ਜੋ ਹੈ ਆਪਣੇ 'ਤੇ ਹੈਵੀ ਨਹੀਂ ਹੋਣ ਦਿੱਤੀਆਂ। ਮੈਂ ਆਪਣੀ ਪੋਟੈਂਸ਼ੀਅਲ, ਆਪਣੇ ਕੰਮ ਦੇ ਉੱਤੇ ਫੋਕਸ ਕੀਤਾ ਕਿ ਮੇਰਾ ਕੰਮ ਜਾਂ ਮੇਰੇ ਹੱਕ ਨੇ, ਜੇ ਮੈਂ ਹੱਕਾਂ ਦੇ ਲਈ, ਦੂਸਰਿਆਂ ਦੇ ਹੱਕਾਂ ਲਈ ਫਾਈਟ ਕਰ ਰਹੀ ਹਾਂ, ਤਾਂ ਮੇਰੇ ਹੱਕ ਨੇ ਤੇ ਮੈਂ ਉਸ ਦੇ ਲਈ ਸਪੋਇਲ ਕਿਉਂ ਹੋਵਾਂ? ਤੇ ਸੋ ਅਵੇਅਰ ਰਹਿ ਕੇ, ਆਪਣੇ ਆਪ ਨੂੰ ਸਾਂਭ ਕੇ ਅਸੀਂ ਅੱਗੇ ਵੱਧ ਸਕਦੇ ਹਾਂ। ਜ਼ਰੂਰੀ ਨਹੀਂ ਕਿ ਸ਼ਾਰਟਕਟ ਵੇ ਦੇ ਲਈ ਤੇ ਜਾਂ ਅਸੀਂ ਆਪਣਾ ਕੋਈ ਕੰਮ ਕਰਵਾਉਣ ਲਈ ਅੱਗੇ ਜਾਈਏ। ਔਰ ਦੂਸਰੀ ਗੱਲ ਜਿਹੜੀ ਮੈਂ ਇਹ ਕਹਿਣਾ ਚਾਹਾਂਗੀ ਕਿ ਰਿਸ਼ਤਿਆਂ ਨੂੰ ਸਮਝਣ ਦੀ ਜ਼ਰੂਰਤ ਹੈ। ਰਿਸ਼ਤੇ ਬਹੁਤ ਖੂਬਸੂਰਤ ਨੇ, ਕਿਉਂਕਿ ਮੇਰੀ ਵੀ ਬੇਟੀ ਹੈ ਔਰ ਜਦ ਅਸੀਂ ਬੇਟੀਆਂ ਨੂੰ ਗਰੋਨ ਅਪ ਕਰਦੇ ਹਾਂ, ਉਸ ਵਕਤ ਅਸੀਂ ਇਹ ਸੋਚਦੇ ਹਾਂ ਕਿ ਵੀ ਇਹਨੇ ਅਗਲੇ ਘਰ ਜਾਣਾ ਹੈ। ਜੋ ਅਸੀਂ ਅੱਜ ਦਾ ਮਾਹੌਲ ਵੀ ਦੇਖਦੇ ਹਾਂ, ਅੱਜ ਕੱਲ੍ਹ ਮੋਸਟਲੀ ਇਹ ਸੋਚਿਆ ਜਾਂਦਾ ਹੈ ਕਿ ਨਹੀਂ, ਕੋਈ ਗੱਲ ਨਹੀਂ ਜੀ, ਬੱਚਾ ਪੜ੍ਹ ਰਿਹਾ, ਇਹਨੇ ਡਿਗਰੀਆਂ ਲਈਆਂ, ਇਹਨੂੰ ਕੋਈ ਜ਼ਰੂਰਤ ਨਹੀਂ ਹੈ ਹੋਰ ਕੰਮ ਕਰਨ ਦੀ। ਪਰ ਨਹੀਂ, ਮੈਂ ਕਹਿੰਦੀ ਹਾਂ ਕਿ ਬੱਚੇ ਨੂੰ ਤੁਸੀਂ ਆਲ ਰਾਊਂਡਰ ਬਣਾਓ, ਖਾਸ ਕਰਕੇ ਬੇਟੀਆਂ ਨੂੰ ਆਤਮ ਨਿਰਭਰ ਬਣਾਓ। ਆਪਣੇ ਪੈਰਾਂ 'ਤੇ ਉਹ ਖੜੀਆਂ ਹੋਣਗੀਆਂ ਤਾਂ ਮੈਨੂੰ ਲੱਗਦਾ ਹੈ ਕਿ ਫਿਰ ਉਹ ਉਹਨਾਂ ਨੂੰ ਕੋਈ ਵੀ ਲੈਟ ਡਾਊਨ ਨਹੀਂ ਕਰ ਸਕਦਾ, ਅੱਗੇ ਵੱਧ ਸਕਦੀਆਂ ਨੇ। ਉਹਨਾਂ ਦੇ ਵਿਆਹ ਦੀ ਸੋਚ ਰੱਖਣ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਪੜ੍ਹਾਈਏ, ਲਿਖਾਈਏ, ਅੱਗੇ ਵਧਣ ਲਈ ਉਹਨਾਂ ਨੂੰ ਮੋਟੀਵੇਟ ਕਰੀਏ, ਉਹਨਾਂ ਦੇ ਸੁਪਨੇ ਪੂਰੇ ਕਰਾਈਏ। ਸੋ ਮੇਰੀ ਜਰਨੀ ਇੱਦਾਂ ਦੀ ਰਹੀ ਹੈ। ਅੱਜ ਜੋ ਵੀ ਮੈਂ ਅੱਜ ਮੈਨੂੰ ਲੱਗਦਾ ਇਸ ਮੁਕਾਮ 'ਤੇ ਹੈਗੀ ਹਾਂ, ਤਾਂ ਮੇਰੇ ਲਈ ਇੱਕ ਰੋਲ ਮਾਡਲ ਮੇਰੇ ਮਦਰ ਇਨ ਲਾ ਨੇ। ਮੈਨੂੰ ਉਹਨਾਂ ਨੇ ਬਹੁਤ ਇੰਸਪਾਇਰ ਕੀਤਾ ਉਹਨਾਂ ਦੀ ਲਾਈਫ 'ਚ, ਕਿਉਂਕਿ ਉਹਨਾਂ ਨੇ ਖੁਦ ਵੀ ਆਪਦੀ ਲਾਈਫ ਜਿਹੜੀ ਸੀ ਇੱਦਾਂ ਹੀ ਜੀ ਹੈ, ਮਤਲਬ ਪੂਰਾ ਬੋਲਡ, ਪੂਰਾ ਬਰੇਵ। ਕੋਈ ਇਹ ਨਹੀਂ ਮਹਿਸੂਸ ਕੀਤਾ ਕਿ ਮੈਂ ਇੱਕ ਔਰਤ ਹਾਂ, ਕਿਸੇ ਜਗ੍ਹਾ ਦਬਣਾ ਹੈ ਜਾਂ ਇਹ ਸਮਾਜ ਦੇ ਵਿੱਚ ਇੱਥੇ ਨਹੀਂ ਨਿਕਲਣਾ। ਹਰ ਕੰਮ ਉਹਨਾਂ ਨੇ ਖੁਦ ਕੀਤੇ ਔਰ ਇਹ ਚੀਜ਼ ਮੈਂ ਉਹਨਾਂ ਕੋਲੋਂ ਸਿੱਖੀ ਕਿ ਔਰਤ ਅੱਗੇ ਵੱਧ ਕੇ ਕੰਮ ਕਰ ਸਕਦੀ ਹੈ, ਹਰ ਫੀਲਡ 'ਚ ਅੱਗੇ ਜਾ ਸਕਦੀ ਹੈ। ਤੇ ਸੋ ਉਹਨਾਂ ਦੇ ਦਿੱਤਾ ਹੋਇਆ ਇੰਨਾ ਪਿਆਰ, ਇੰਨੀ ਸਪੋਰਟ ਅੱਜ ਮੇਰੇ ਇੱਥੇ ਇੰਨਾ ਕੰਮ ਆ ਰਹੀ ਹੈ। ਹਰ ਜਗ੍ਹਾ ਮੈਂ ਉਸ ਚੀਜ਼ ਨੂੰ ਜਿਹੜੀ ਨੌਲੇਜ ਹੈ ਆਪਣੀ ਦੂਸਰਿਆਂ ਤੱਕ ਦੇ ਰਹੀ ਹਾਂ ਔਰ ਜੋ ਮਤਲਬ ਮੇਰਾ ਇੱਕ ਸੁਭਾਅ ਬਣ ਗਿਆ, ਉਹ ਵੀ ਮੇਰੇ ਖਿਆਲ ਨਾਲ ਉਹਨਾਂ ਦਾ ਦਿੱਤਾ ਹੋਇਆ ਹੀ ਹੈ ਕਿ ਸਾਰਿਆਂ ਵਿੱਚ ਕਿੱਦਾਂ ਵਿਚਰਨਾ ਹੈ, ਪਿਆਰ। ਇੱਕ ਮਾਸੂਮ ਜਿਹੀ ਲੜਕੀ ਕਿ ਜਿਹਨੂੰ ਕੋਈ ਇੰਨੀ ਖਾਸ ਨੌਲੇਜ ਨਹੀਂ ਸੀ ਸੋਸ਼ਲਾਈਜ਼ ਜਾਂ ਕੁਛ, ਉਹ ਬਹੁਤ ਕੁਛ ਆ ਕੇ ਸਿੱਖਦੀ ਹੈ ਆਪਣੇ ਸਹੁਰੇ ਪਰਿਵਾਰ ਤੋਂ, ਖਾਸ ਕਰਕੇ ਆਪਣੀ ਸਾਸੂ ਮਾਂ ਤੋਂ। ਤੇ ਇੱਕ ਬਹੁਤ ਵੱਡੀ ਗੱਲ ਹੈ, ਮੈਨੂੰ ਲੱਗਦਾ ਬਹੁਤ ਵੱਡਾ ਸੁਨੇਹਾ ਹੈ ਸਮਾਜ ਦੇ ਲਈ ਕਿ ਸਹੁਰੇ ਬੁਰੇ ਨਹੀਂ ਹੁੰਦੇ ਜਾਂ ਸੱਸ ਬੁਰੀ ਨਹੀਂ ਹੁੰਦੀ। ਉਹ ਵੀ ਇੱਕ ਪੱਖ ਇੱਦਾਂ ਦਾ ਹੈ ਕਿ ਜੋ ਬਹੁਤ ਖੂਬਸੂਰਤ ਬਣ ਸਕਦਾ ਹੈ। ਔਰ ਮੇਰੇ ਸਿਰਫ ਸੱਸ ਹੀ ਨਹੀਂ, ਮੇਰੀਆਂ ਦੋ ਨਨਾਣਾਂ ਨੇ, ਉਹਨਾਂ ਨੇ ਵੀ ਮੈਨੂੰ ਬਹੁਤ ਪਿਆਰ ਦਿੱਤਾ, ਬੱਚਿਆਂ ਵਾਂਗ ਦਿੱਤਾ ਔਰ ਅੱਜ ਤੱਕ ਦੇ ਰਹੇ ਨੇ। ਔਰ ਮੇਰੇ ਮਦਰ ਇਨ ਲਾ ਤਾਂ ਅੱਜ ਵੀ ਜਦ ਕਦੀ ਮੇਰੀ ਨਿਊਜ਼ਪੇਪਰ ਦੇ ਅੰਦਰ ਕੋਈ ਫੋਟੋ ਲੱਗਦੀ ਆ ਜਾਂ ਮੈਂ ਕੁਝ ਐਸਾ ਅਚੀਵ ਕਰਦੀ ਹਾਂ, ਅੱਜ ਉਹ ਪਚਾਸੀ ਦੇ ਨੇ, ਬਟ ਲੇਕਿਨ ਮੇਰੇ ਨਿਊਜ਼ਪੇਪਰ ਦੀਆਂ ਕਟਿੰਗਸ ਕਰਕੇ ਵੀ ਆਪਦੇ ਕੋਲ ਸਾਂਭ ਕੇ ਰੱਖਦੇ ਨੇ ਕਿ ਮੇਰੇ ਬੱਚੇ ਨੇ ਆਹ ਕੀਤਾ। ਤੇ ਮੈਨੂੰ ਲੱਗਦਾ ਇਸ ਤੋਂ ਜ਼ਿਆਦਾ ਮੇਰੇ ਲਈ ਹੋਰ ਕੋਈ ਖੁਸ਼ੀ ਦੀ ਗੱਲ ਨਹੀਂ ਹੈ ਕਿ ਮੈਨੂੰ ਇੰਨੀ ਅੱਛੀ ਮਤਲਬ ਸੱਸ ਜਿਹੜੀ ਹੈ ਮਾਂ ਦੇ ਰੂਪ 'ਚ ਮਿਲੀ।
ਤੇ ਸੋ ਮੈਂ ਸਾਰੀਆਂ ਜਿਹੜੀਆਂ ਸਾਡੀਆਂ ਬੇਟੀਆਂ, ਮੈਂ ਉਹਨਾਂ ਨੂੰ ਵੀ ਕਵਾਂਗੀ ਕਿ ਆਪਣੇ ਮਨ ਦੇ ਵਿੱਚ ਇਹ ਲੈ ਕੇ ਨਹੀਂ ਜਾਣਾ ਹੈ ਅਸੀਂ ਸਹੁਰੇ ਘਰ ਦੇ ਵਿੱਚ ਕਿ ਸੱਸ ਬੁਰੀ ਹੀ ਹੁੰਦੀ ਹੈ। ਹੋ ਸਕਦਾ ਕਿ ਜਿਵੇਂ ਮੇਰੇ ਸੁਪਨੇ ਸਾਕਾਰ ਹੋਏ ਆ ਜਾਂ ਜਿਵੇਂ ਮੈਨੂੰ ਮਿਲੇ ਆ, ਤੁਹਾਨੂੰ ਵੀ ਮਿਲ ਜਾਣ। ਅਸੀਂ ਨੈਗੇਟਿਵ ਨਹੀਂ ਰੱਖਣਾ ਹੈ, ਪੋਜ਼ਿਟਿਵ ਰਹਿਣਾ ਹੈ, ਕਿਉਂਕਿ ਬਹੁਤ ਅੱਛੇ ਲੋਕ ਵੀ ਹੈਗੇ ਔਰ ਖਾਸ ਕਰਕੇ ਜੇ ਅਸੀਂ ਉਹਨਾਂ ਨੂੰ ਮਾਂ ਸਮਝਾਂਗੇ ਤੇ ਉਹ ਵੀ ਸਾਨੂੰ ਬੇਟੀ ਸਮਝਣਗੇ। ਬਾਕੀ ਮੈਂ ਸਾਰਿਆਂ ਨੂੰ ਇਹੀ ਕਵਾਂਗੀ ਕਿ ਬੀ ਬਰੇਵ ਔਰ ਔਰਤ ਕਿਸੇ ਤੋਂ ਘੱਟ ਨਹੀਂ ਹੈਗੀ, ਅੱਗੇ ਆਓ ਔਰ ਅੱਗੇ ਵਧੋ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।